ਦੋਸਤੋ, ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਇੱਕ ਬਾਂਦਰ ਤੋਂ ਬੰਦੇ ਤੱਕ ਦਾ ਵਿਕਾਸ ਕੀ ਸੀ, ਮਨੁੱਖ ਕਿਵੇਂ ਵਿਕਸਿਤ ਹੋਇਆ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮਨੁੱਖ ਦਾ ਵਿਕਾਸ ਇੱਕ ਦਿਨ ਦੇ ਵਿੱਚ ਨਹੀਂ ਹੋਇਆ, ਇਹ ਕਰੋੜਾਂ ਸਾਲਾਂ ਦੇ ਹੌਲੀ-ਹੌਲੀ ਸਹਿਜੇ-ਸਹਿਜੇ ਵਿਕਾਸ ਦਾ ਇੱਕ ਪਰਿਣਾਮ ਹੈ। ਇੱਕ ਦਿਨ ਦੇ ਵਿੱਚ, ਜੇ ਕਹੀਏ ਇੱਕ ਸਦੀ ਵਿੱਚ ਇਹ ਵਿਕਾਸ ਨਹੀਂ ਹੋਇਆ, ਲਗਾਤਾਰ ਸਹਿਜੇ-ਸਹਿਜੇ ਵਿਕਾਸ ਹੋਇਆ। ਇੱਥੇ ਬਹੁਤ ਸਾਰੇ ਸਵਾਲ ਦੋਸਤੋ ਪੈਦਾ ਹੁੰਦੇ ਨੇ ਕਿ ਜੇਕਰ ਮਨੁੱਖ ਬਾਂਦਰ ਤੋਂ ਬਣਿਆ ਤੇ ਅੱਜ ਦੇ ਬਾਂਦਰ ਕਿਉਂ ਨਹੀਂ ਮਨੁੱਖ ਬਣ ਸਕਦੇ? ਇਸ ਤੋਂ ਇਲਾਵਾ ਕਿ ਅੱਜ ਅਸੀਂ ਜਦੋਂ ਤੁਰਦੇ ਹਾਂ ਤਾਂ ਦੋਵੇਂ ਹੱਥ ਕਿਉਂ ਹਿਲਾਉਂਦੇ ਹਾਂ, ਦੋਵੇਂ ਬਾਹਾਂ ਅਸੀਂ ਕਿਉਂ ਹਿਲਾਉਂਦੇ ਹਾਂ ਤੁਰਦੇ ਸਮੇਂ, ਇਹ ਵੀ ਤੁਸੀਂ ਜਾਣੋਗੇ ਵੀਡੀਓ ਦੇ ਵਿੱਚ। ਇਸ ਤੋਂ ਇਲਾਵਾ ਕਿ ਸਾਡਾ ਜਿਹੜਾ ਵਿਕਾਸ ਆ ਇਹ ਕਿਸ ਪ੍ਰਕਿਰਿਆ ਦੇ ਰਾਹੀਂ ਹੋਇਆ, ਕਿਵੇਂ ਹੋਇਆ, ਇਹਨਾਂ ਗੱਲਾਂ ਦੇ ਵਿੱਚ ਵੀ ਅਸੀਂ ਡੀਪਲੀ ਇਨਵੋਲਵ ਹੋਵਾਂਗੇ। ਦੋਸਤੋ, ਸਭ ਤੋਂ ਪਹਿਲਾਂ ਇੱਕ ਸੈਲੀ ਜੀਵ ਸਾਡੀ ਧਰਤੀ ਤੇ ਆਏ। ਇੱਕ ਸੈਲੀ ਜੀਵ ਦਾ ਮਤਲਬ ਹੈ ਐਸੇ ਜੀਵ ਜਿਹੜੇ ਅਸੀਂ ਨੰਗੀ ਅੱਖ ਨਾਲ ਨਹੀਂ ਵੇਖ ਸਕਦੇ, ਪਰ ਉਹਨਾਂ ਦੇ ਧਰਤੀ ਆਉਣ ਦੇ ਨਾਲ ਇੱਕ ਸੰਜੀਵਾਂ ਦੀ ਧਰਤੀ ਦੇ ਉੱਪਰ ਹੋਂਦ ਪੈਦਾ ਹੋਈ। ਸਭ ਤੋਂ ਪਹਿਲਾਂ ਤਾਂ ਜਦੋਂ ਕੁਝ ਵੀ ਨਹੀਂ ਹੁੰਦਾ ਸੀ, ਤਾਂ ਆਪਾਂ ਉਸ ਡਿਟੇਲ ਦੇ ਵਿੱਚ ਨਹੀਂ ਜਾਂਦੇ ਕਿ ਦੁਨੀਆ ਕਿਸ ਤਰੀਕੇ ਨਾਲ ਬਣੀ ਆ। ਇਹ ਜ਼ਰੂਰ ਦੇਖਣਾ ਕਿ ਨਿਰਜੀਵਾਂ ਤੋਂ ਸਜੀਵ ਕਿਵੇਂ ਪੈਦਾ ਹੋਏ ਨੇ, ਨਿਰਜੀਵਾਂ ਤੋਂ ਸੰਜੀਵ ਕਿਵੇਂ ਬਣੇ, ਜਾਂ ਨਿਰਜੀਵਾਂ ਤੋਂ ਜਿਹੜੀਆਂ ਵਸਤੂਆਂ ਸੀ ਇੱਥੇ, ਪੱਥਰ ਸੀ, ਪਾਣੀ ਸੀ, ਮਿੱਟੀ ਸੀ, ਚਟਾਨ ਸੀ, ਇਹਨਾਂ ਪੱਥਰਾਂ ਤੋਂ, ਪਾਣੀ ਤੋਂ, ਹਵਾ ਤੋਂ, ਚਟਾਨਾਂ ਤੋਂ ਕਿਸ ਤਰੀਕੇ ਨਾਲ ਜਿਹੜੀ ਜਾਨਦਾਰ ਜੀਵ ਨੇ, ਜਾਨਦਾਰ ਵਸਤੂਆਂ ਨੇ, ਉਹ ਕਿਸ ਤਰੀਕੇ ਨਾਲ ਬਣੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਮਨੁੱਖ ਤੋਂ ਪਹਿਲਾਂ ਹੋਰ ਬਹੁਤ ਸਾਰੇ ਜੀਵ ਇੱਥੇ ਹੁੰਦੇ ਸੀ। ਜਿਵੇਂ ਆਪਾਂ ਕਹੀਏ ਵੀ ਇੱਕ ਸੈਲੀ ਜੀਵਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇੱਕ ਸੈਲੀ ਜੀਵ ਉਹ ਜੀਵ ਸੀ ਜਿਹੜੇ ਕਿ ਬਹੁਤ ਛੋਟੇ-ਛੋਟੇ, ਬਹੁਤ ਹੀ ਛੋਟੇ-ਛੋਟੇ, ਜਿਹਨਾਂ ਨੂੰ ਅਸੀਂ ਜਦੋਂ ਵੇਖਦੇ ਹਾਂ ਤਾਂ ਅਸੀਂ ਸੂਖਮਦਰਸ਼ੀ ਯੰਤਰਾਂ ਰਾਹੀਂ ਦੇਖ ਸਕਦੇ ਹਾਂ, ਮਾਈਕਰੋਸਕੋਪ ਦੇ ਰਾਹੀਂ ਦੇਖ ਸਕਦੇ ਹਾਂ। ਸਭ ਤੋਂ ਪਹਿਲਾਂ ਉਹ ਆਏ। ਇਹ ਕਿਹੜੇ-ਕਿਹੜੇ ਜੀਵ ਸੀ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਅਮੀਬਾ ਤੇ ਪੈਰਾਮੀਸ਼ੀਅਮ, ਇਹ ਦੋ ਜੀਵ ਸੀ, ਬਿਲਕੁਲ ਆਪਾਂ ਕਹੀਏ ਬੈਕਟੀਰੀਆ ਟਾਈਪ ਜਾਂ ਆਪਾਂ ਕਹੀਏ ਬਹੁਤ ਹੀ ਸੂਖਮ ਸੀ, ਅੱਜ ਵੀ ਨੇ। ਇਹ ਜਿਹੜੇ ਜੀਵ ਨੇ ਇਹ ਨਿਰਜੀਵਾਂ ਦੀ ਹਿੱਲ-ਜੁਲ ਤੋਂ ਬਣੇ ਨੇ। ਹੁਣ ਨਿਰਜੀਵਾਂ ਦੀ ਹਿੱਲ-ਜੁਲ ਤੋਂ ਕਿਸ ਤਰੀਕੇ ਨਾਲ ਬਣੇ ਨੇ ਇਹ ਨਹੀਂ ਦੱਸਿਆ ਜਾ ਸਕਦਾ। ਜਿਹੜੇ ਸੂਖਮ ਜੀਵ ਨੇ ਜਿਨ੍ਹਾਂ ਨੂੰ ਅਸੀਂ ਮਾਈਕਰੋਸਕੋਪ ਦੇ ਰਾਹੀਂ ਵੇਖਦੇ ਹਾਂ, ਵਿਗਿਆਨ ਇਹਦੇ ਬਾਰੇ ਕਹਿੰਦਾ ਕਿ ਇਹ ਜਿਹੜੇ ਜੀਵ ਨੇ ਇਹ ਨਿਰਜੀਵਾਂ ਦੀ ਹਿੱਲ-ਜੁਲ ਤੋਂ ਪੈਦਾ ਹੋਏ ਨੇ, ਪਰ ਇਹ ਦੱਸਣਾ ਸੰਭਵ ਨਹੀਂ ਹੈ ਕਿ ਇਹ ਆਪ ਬਣੇ ਕਿਵੇਂ ਨੇ।
ਜਿਹੜੇ ਇਹ ਜੀਵ ਸੀ, ਜਿਹੜੇ ਨਿਰਜੀਵਾਂ ਦੀ ਹਿਲਜੁਲ ਚੋਂ ਪੈਦਾ ਹੋਏ, ਅਮੀਬਾ ਤੇ ਪੈਰਾਮੀਸ਼ੀਅਮ, ਇਹ ਕੋਈ ਐਸੇ ਜੀਵ ਨਹੀਂ ਸੀ ਜਿਨ੍ਹਾਂ ਨੂੰ ਪੈਦਾ ਕਰਨ ਦੇ ਲਈ ਮਾਤਾ ਪਿਤਾ ਦਾ ਹੋਣਾ ਜ਼ਰੂਰੀ ਹੋਵੇ। ਐਸੇ ਜੀਵ ਨਹੀਂ ਸੀ ਜਿਨ੍ਹਾਂ ਨੂੰ ਆਪਾਂ ਪ੍ਰਜਨਨ ਦੁਆਰਾ ਪੈਦਾ ਕਰ ਸਕੀਏ। ਇਹ ਆਪਣੇ ਆਪ ਪੈਦਾ ਹੋਏ ਨਿਰਜੀਵਾਂ ਦੀ ਹਿੱਲਜੁਲ ਤੋਂ। ਜਦੋਂ ਇਹ ਪੈਦਾ ਹੋਏ ਤਾਂ ਅਮੀਬਾ ਨਾ ਤਾਂ ਫੀਮੇਲ ਆ ਨਾ ਉਹ ਮੇਲ ਆ, ਕਿਉਂਕਿ ਅਮੀਬਾ ਇੱਕ ਐਸਾ ਜੀਵ ਆ ਜਾਂ ਪੈਰਾਮੀਸ਼ੀਅਮ ਇੱਕ ਐਸਾ ਜੀਵ ਆ ਜਿਹੜੇ ਕਿ ਨਿਰਜੀਵਾਂ ਤੋਂ ਪੈਦਾ ਹੁੰਦੇ ਨੇ ਔਰ ਆਪਣੇ ਆਪ ਮੂਵਮੈਂਟ ਕਰਦੇ ਨੇ। ਜਦੋਂ ਤੁਸੀਂ ਇੱਕ ਨਵਾਂ ਅਮੀਬਾ ਪੈਦਾ ਕਰਨਾ, ਜੇਕਰ ਇੱਕ ਅਮੀਬੇ ਨੇ ਆਪਣੇ ਬੱਚੇ ਨੂੰ ਜਨਮ ਦੇਣਾ ਤਾਂ ਉਹ ਪ੍ਰਜਨਨ ਨਹੀਂ ਕਰ ਸਕਦਾ। ਉਹਦੇ ਲਈ ਇੱਕੋ ਇੱਕ ਤਰੀਕਾ ਕਿ ਉਹ ਆਪਣੇ ਆਪ ਨੂੰ ਦੂਸਰੇ ਹਿੱਸੇ 'ਚ ਤੋੜ ਸਕਦਾ। ਉਹ ਆਪਣੇ ਆਪ ਨੂੰ ਦੂਸਰੇ ਹਿੱਸੇ 'ਤੇ ਤੋੜ ਲੈਂਦਾ। ਜੇਕਰ ਉਹ ਦੋ ਹਿੱਸੇ 'ਤੇ ਤੋੜ ਲੈਂਦਾ ਤਾਂ ਦੋ ਅਮੀਬਾ ਪੈਦਾ ਹੋ ਜਾਂਦੇ ਆ। ਦੂਜੇ ਅਮੀਬੇ ਨੇ ਆਪਣੇ ਆਪ ਨੂੰ ਤੋੜਿਆ, ਉਸ ਤੋਂ ਤੀਸਰਾ ਬਣਿਆ। ਇਸ ਤਰੀਕੇ ਨਾਲ ਇੱਕ ਅਮੀਬਾ ਕਦੇ ਵੀ ਨਹੀਂ ਮਤਲਬ ਕਿ ਮਰਦਾ, ਉਹ ਆਪਣੇ ਆਪ ਨੂੰ ਹਿੱਸਿਆਂ 'ਚ ਤੋੜੀ ਜਾਂਦਾ ਤੇ ਇਸ ਤਰੀਕੇ ਨਾਲ ਉਹਨਾਂ ਦੀ ਗਿਣਤੀ ਵਧੀ ਗਈ। ਇਸ ਤੋਂ ਬਾਅਦ ਕੀ ਹੋਇਆ, ਜਦੋਂ ਅਸੀਂ ਵੱਡੇ ਜੀਵਾਂ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਮੱਛੀ ਆਈ। ਮੱਛੀ ਤੋਂ ਹੀ ਹੌਲੀ ਹੌਲੀ ਜਦੋਂ ਉਹ ਮੱਛੀ ਬਾਹਰ ਆਉਣ ਲੱਗੀ ਤਾਂ ਉਸਨੇ ਹੋਰ ਜੀਵ ਦਾ ਰੂਪ ਧਾਰਿਆ। ਇਸ ਤਰੀਕੇ ਨਾਲ ਜਿਹੜਾ ਜੀਵਨ ਸੀ ਉਹ ਸਮੁੰਦਰ ਤੋਂ ਧਰਤੀ ਵੱਲ ਆਇਆ, ਉਹਦੇ ਵਿੱਚ ਸੁਧਾਰ ਹੁੰਦਾ ਗਿਆ। ਇੱਕ ਮੱਛੀ ਤੋਂ ਦੂਸਰੀਆਂ ਨਸਲਾਂ ਵਿਕਸਿਤ ਹੋਈਆਂ। ਚਾਰਲਸ ਡਾਰਵਿਨ ਦੀ ਥਿਊਰੀ ਦੇ ਮੁਤਾਬਕ ਜਾਂ ਵਿਗਿਆਨ ਦੀ ਥਿਊਰੀ ਦੇ ਅਕੋਰਡਿੰਗ ਵੀ ਇਹੀ ਹੈ ਕਿ ਜਿਹੜਾ ਮਨੁੱਖੀ ਵਿਕਾਸ ਆ ਇਹ ਇੱਕ ਲੰਮੇ ਸੰਘਰਸ਼ ਦਾ ਪਰਿਣਾਮ ਆ। ਦੋਸਤੋ, ਜਦੋਂ ਅਸੀਂ ਮਨੁੱਖੀ ਵਿਕਾਸ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲੀ ਇਹੀ ਗੱਲ ਹੈ ਕਿ ਜਿਹੜਾ ਮਨੁੱਖੀ ਵਿਕਾਸ ਆ ਉਹ ਇੱਕ ਬਾਂਦਰ ਤੋਂ ਹੋਇਆ। ਕਿਵੇਂ ਹੋਇਆ? ਅੱਜ ਆਪਾਂ ਦੇਖਦੇ ਹਾਂ ਕਿੰਨੀਆਂ ਕਿਸਮਾਂ ਦੇ ਬਾਂਦਰ ਨੇ। ਜੇਕਰ ਮਨੁੱਖੀ ਵਿਕਾਸ ਬਾਂਦਰ ਤੋਂ ਹੋਇਆ ਤਾਂ ਬਾਕੀ ਬਾਂਦਰ ਮਨੁੱਖ ਜਿੰਨੇ ਵਿਕਸਿਤ ਕਿਉਂ ਨਹੀਂ ਹੋਏ? ਉਹ ਬਾਂਦਰ ਕਿਉਂ ਨਹੀਂ ਮਨੁੱਖ ਬਣ ਸਕੇ? ਇਹ ਵੀ ਇੱਕ ਵੱਡਾ ਸਵਾਲ ਆ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਬਾਂਦਰਾਂ ਦੀ ਕੋਈ ਇੱਕ ਨਸਲ ਪਹਿਲਾਂ ਵੀ ਨਹੀਂ ਸੀ ਤੇ ਅੱਜ ਵੀ ਨਹੀਂ ਆ। ਅੱਜ ਵੀ ਆਪਾਂ ਵੇਖਦੇ ਹਾਂ ਕਿ ਕਿੰਨੀਆਂ ਕਿਸਮਾਂ ਦੇ ਬਾਂਦਰ ਨੇ, ਚਿੰਪੈਂਜੀ ਨੇ, ਗੁਰੀਲਾ ਨੇ, ਲੰਗੂਰ ਆ, ਕਿੰਨੇ ਕਿਸਮਾਂ ਦੇ ਬਾਂਦਰ ਹੁੰਦੇ ਨੇ। ਜਿਹੜਾ ਬਾਂਦਰ ਮਨੁੱਖ ਦੇ ਪੂਰਵਜ ਦੇ ਰੂਪ ਦੇ ਵਿੱਚ ਸੀ, ਜਦੋਂ ਉਹ ਆਪਣੇ ਆਪ ਖੜਾ ਹੋਣਾ ਸਿੱਖਿਆ, ਮਤਲਬ ਕਿ ਕੁਝ ਬਾਂਦਰਾਂ ਨੇ ਇੱਕ ਬਾਂਦਰਾਂ ਦੇ ਇੱਕ ਵੱਡੇ ਸਾਰੇ ਸਮੂਹ ਨੇ ਜਦੋਂ ਦੋ ਪੈਰਾਂ ਤੇ ਆਪਣੇ ਆਪ ਨੂੰ ਤੋਰਨਾ ਸਿੱਖ ਲਿਆ ਤਾਂ ਉਹਨਾਂ ਦੇ ਜਿਹੜੇ ਦੋ ਹੱਥ ਸੀ ਉਹ ਫ੍ਰੀ ਹੋ ਗਏ। ਕਿਉਂਕਿ ਜਦੋਂ ਪਹਿਲਾਂ ਤਾਂ ਮਨੁੱਖ ਚਾਰ ਪੈਰਾਂ ਨਾਲ ਤੁਰਦਾ ਸੀ ਬਾਂਦਰਾਂ ਦੀ ਤਰ੍ਹਾਂ, ਪਰ ਜਦੋਂ ਮਨੁੱਖ ਨੇ ਜਾਂ ਉਸ ਪੁਰਾਣੇ ਬਾਂਦਰ ਦੀ ਇੱਕ ਨਸਲ ਨੇ, ਜਿਹਨੂੰ ਅਸੀਂ ਹੋਮੋਸੀਪੀਅਨਸ ਕਹਿੰਦੇ ਆ, ਜਦੋਂ ਉਹਨੇ ਦੋ ਪੈਰਾਂ ਤੇ ਖੜਾ ਹੋਣਾ ਸਿੱਖਿਆ ਤਾਂ ਉਹਦੇ ਦੋ ਹੱਥ ਫ੍ਰੀ ਹੋ ਗਏ। ਦੋ ਫ੍ਰੀ ਹੱਥਾਂ ਦੇ ਨਾਲ ਉਹ ਆਪਣੇ ਦੂਸਰੇ ਕੰਮਾਂ ਨੂੰ ਵਧੀਆ ਤਰੀਕੇ ਨਾਲ ਕਰਨ ਲੱਗਿਆ, ਜਿਵੇਂ ਦਰੱਖਤ ਤੇ ਚੜ੍ਹਨਾ ਜਾਂ ਆਪਣੇ ਲਈ ਸ਼ਿਕਾਰ ਲੱਭਣਾ। ਇਸ ਤਰੀਕੇ ਨਾਲ ਉਹਦੇ ਦੋ ਹੱਥ ਫ੍ਰੀ ਹੋਣ ਦੇ ਨਾਲ ਉਹ ਖੜ੍ਹਾ ਹੋਣਾ ਸਿੱਖਿਆ। ਜਦੋਂ ਮਨੁੱਖ ਦੋ ਪੈਰਾਂ ਤੇ ਖੜ੍ਹਾ ਹੋਣ ਦੀ ਟ੍ਰੇਨਿੰਗ ਦੇ ਵਿੱਚ ਕਾਫੀ ਜ਼ਿਆਦਾ ਮਾਹਿਰ ਹੋ ਗਿਆ, ਦੋਵੇਂ ਹੱਥ ਫ੍ਰੀ ਹੋਣ ਦੇ ਨਾਲ ਇੱਕ ਤਾਂ ਉਹ ਆਪਣੇ ਸ਼ਿਕਾਰ ਨੂੰ ਜਾਂ ਆਪਣੇ ਖਾਣੇ ਨੂੰ ਜਾਂ ਉਹ ਆਪਣੇ ਆਉਣ ਜਾਣ ਦੇ ਤਾਲਮੇਲ ਨੂੰ ਵਧੀਆ ਤਰੀਕੇ ਨਾਲ ਕਰਨ ਲੱਗਿਆ। ਦੂਸਰਾ ਮਨੁੱਖ ਨੂੰ ਇਹ ਫਾਇਦਾ ਹੋਇਆ ਉਦੋਂ ਕਿ ਉਹਦੇ ਜਿਹੜੇ ਦਿਮਾਗੀ ਨਸਾਂ ਸੀ ਉਹਨਾਂ ਦੇ ਵਿੱਚ ਖੂਨ ਦਾ ਜਿਹੜਾ ਪ੍ਰਵਾਹ ਸੀ ਉਹ ਘੱਟ ਗਿਆ, ਕਿਉਂਕਿ ਜਦੋਂ ਮਨੁੱਖ ਦੂਸਰੇ ਜਾਨਵਰਾਂ ਦੇ ਵਾਂਗ ਸੀ, ਚਾਰ ਲੱਤਾਂ ਬਾਹਾਂ ਤੇ ਤੁਰਦਾ ਸੀ, ਉਸ ਟਾਈਮ ਦੇ ਵਿੱਚ ਉਹਦੀਆਂ ਜਿਹੜੀ ਬਰੀਕ ਦਿਮਾਗੀ ਨਸਾਂ ਸੀ ਉਹ ਨਸਾਂ ਡਿਵੈਲਪ ਨਹੀਂ ਸੀ ਹੁੰਦੀਆਂ। ਡਿਵੈਲਪ ਨਹੀਂ ਕਿਉਂ ਨਹੀਂ ਸੀ ਹੁੰਦੀਆਂ? ਕਿਉਂਕਿ ਉਹਨਾਂ ਨਸਾਂ ਦੇ ਵਿੱਚ ਖੂਨ ਜ਼ਿਆਦਾ ਜਾਂਦਾ ਸੀ, ਜਿਸ ਕਰਕੇ ਉਹਨਾਂ 'ਚ ਕੋਈ ਵਿਕਾਸ ਨਹੀਂ ਸੀ। ਪਰ ਜਦੋਂ ਇੱਕ ਮਨੁੱਖਾਂ ਦਾ ਇੱਕ ਸਮੂਹ ਜਾਂ ਪੁਰਾਣੇ ਜਿਹੜੇ ਹੋਮੋਸੀਪੀਅਨ ਕਿਸਮ ਦੇ ਜਿਹੜੇ ਬਾਂਦਰ ਨੇ, ਜਦੋਂ ਉਹ ਖੜ੍ਹਾ ਹੋਣਾ ਸਿੱਖ ਗਏ ਤਾਂ ਉਹਨਾਂ ਦੇ ਨਾ ਸਿਰਫ ਹੱਥ ਫ੍ਰੀ ਹੋ ਗਏ, ਬਲਕਿ ਉਹ ਆਪਣੇ ਆਪ ਦੇ ਵਿੱਚ ਉਹਨਾਂ ਦੀ ਦਿਮਾਗੀ ਨਸਾਂ ਸੀ ਜਿਹੜੀਆਂ ਉਹ ਬਚ ਗਈਆਂ ਖੂਨ ਦੇ ਪ੍ਰਵਾਹ ਤੋਂ, ਜਿਸ ਕਰਕੇ ਉਹਦੇ ਦਿਮਾਗੀ ਵਿਕਾਸ ਦੇ ਵਿੱਚ ਵੀ ਵਾਧਾ ਹੋਣਾ ਸ਼ੁਰੂ ਹੋ ਗਿਆ। ਅੱਜ ਜਦੋਂ ਅਸੀਂ ਤੁਰਦੇ ਹਾਂ, ਆਮ ਤੌਰ ਤੇ ਜਦੋਂ ਅਸੀਂ ਵਾਕ ਕਰਦੇ ਹਾਂ, ਅਸੀਂ ਆਪਣੇ ਦੋਹਾਂ ਬਾਹਾਂ ਨੂੰ ਇਸੇ ਕਰਕੇ ਹਿਲਾਉਂਦੇ ਹਾਂ ਕਿਉਂਕਿ ਇਹ ਸਾਡੀ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਵੀ ਪੁਰਾਣੀ ਆਦਤ ਕਰਕੇ ਆ। ਜਦੋਂ ਅਸੀਂ ਤੁਰਦੇ ਹਾਂ, ਜਦੋਂ ਪਹਿਲਾਂ ਮਨੁੱਖ ਤੁਰਦਾ ਸੀ ਚਾਰੇ ਲੱਤਾਂ ਜਾਂ ਬਾਹਾਂ, ਦੋ ਲੱਤਾਂ ਤੇ ਦੋ ਬਾਹਾਂ ਦੇ ਸੁਮੇਲ ਦੇ ਨਾਲ, ਤਾਂ ਉਹ ਬਾਹਾਂ ਨੂੰ ਹਿਲਾਉਂਦਾ ਤੁਰਦਾ ਸੀ, ਮਤਲਬ ਕਿਉਂਕਿ ਉਹਦੇ ਜਿਹੜੇ ਬਾਹਾਂ ਸੀ ਪਹਿਲਾਂ ਉਹ ਲੱਤਾਂ ਦੇ ਰੂਪ 'ਚ ਕੰਮ ਕਰਦੀਆਂ ਸੀ। ਇਸ ਕਰਕੇ ਅੱਜ ਵੀ ਅਸੀਂ ਜਦੋਂ ਅਸੀਂ ਵਾਕ ਕਰਦੇ ਹਾਂ ਤਾਂ ਅਸੀਂ ਉਹਨਾਂ ਬਾਹਾਂ ਨੂੰ ਪੁਰਾਣੀ ਆਦਤ ਦੇ ਵਜੋਂ ਵਰਤਦੇ ਹਾਂ ਹਿਲਾਉਣ ਦੀ ਮੂਵਮੈਂਟ ਦੇ ਵਿੱਚ। ਜਦੋਂ ਅਸੀਂ ਇਹ ਵੀ ਦੇਖਦੇ ਹਾਂ ਕਿ ਅੱਜ ਵੀ ਬਹੁਤ ਲੋਕਾਂ ਦੇ ਵਿੱਚ ਪੁਰਾਣੇ ਪੂਰਵਜਾਂ ਦੇ ਕਈ ਵਾਰੀ ਲੱਛਣ ਸਾਨੂੰ ਦੇਖਣ ਨੂੰ ਮਿਲਦੇ ਨੇ। ਬਹੁਤ ਸਾਰੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਅੱਜ ਵੀ ਜਿਵੇਂ ਆਪਾਂ ਕਹੀਏ ਵੀ ਪੁਰਾਣੇ ਕਿਸਮ ਦਾ ਉਹੀ ਬਾਂਦਰ ਵਾਲਾ ਮੂੰਹ ਹੋਣਾ, ਪੂਛ ਹੋਣਾ, ਐਸੇ ਬਹੁਤ ਲੋਕ ਨੇ ਖਾਸ ਕਰਕੇ ਸਾਨੂੰ ਪਿੰਡਾਂ ਸ਼ਹਿਰਾਂ ਦੇ ਵਿੱਚ ਵੇਖਣ ਨੂੰ ਮਿਲਦੇ ਨੇ ਜਿਹੜੇ ਕਿ ਪੁਰਾਣੇ ਲੱਛਣਾਂ ਨਾਲ ਪੈਦਾ ਹੋਏ ਨੇ। ਉਹਦਾ ਕਾਰਨ ਕੀ ਇੰਨਾ ਕੁ ਹੁੰਦਾ ਕਿ ਕਈ ਵਾਰ ਨਾ ਮਨੁੱਖ ਦੇ DNA ਦੇ ਵਿੱਚ ਪੁਰਾਣਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਉਹ ਲੱਛਣ ਉੱਭਰ ਕੇ ਸਾਹਮਣੇ ਆ ਜਾਂਦਾ। ਇਹਦੇ ਜੈਨੇਟਿਕ ਕਾਰਨ ਵੀ ਹੋ ਸਕਦੇ ਆ ਔਰ ਜੈਨੇਟਿਕ ਦੇ ਨਾਲ ਨਾਲ ਕਈ ਵਾਰੀ ਬਿਮਾਰੀ ਦੇ ਕਰਕੇ ਵੀ ਇਸ ਤਰੀਕੇ ਨਾਲ ਦੇਖਣ ਨੂੰ ਮਿਲਦਾ ਕਿ ਪੁਰਾਣੇ ਲੱਛਣ ਕਈ ਮਨੁੱਖਾਂ ਦੇ ਵਿੱਚ ਵੇਖਣ ਨੂੰ ਮਿਲ ਜਾਂਦੇ ਨੇ। ਦੋਸਤੋ, ਬਹੁਤ ਸਾਰੇ ਲੋਕ ਇਹ ਕਹਿੰਦੇ ਸਾਨੂੰ ਮਿਲ ਜਾਂਦੇ ਨੇ ਕਿ ਜੇਕਰ ਮਨੁੱਖ ਬਾਂਦਰ ਤੋਂ ਬਣਿਆ ਤਾਂ ਫਿਰ ਅਜਿਹਾ ਕਿਉਂ ਨਹੀਂ ਜਿਹੜੇ ਅੱਜ ਦੇ ਬਾਂਦਰ ਨੇ ਉਹ ਕਿਉਂ ਨਹੀਂ ਬੰਦੇ ਬਣ ਸਕਦੇ? ਇਹ ਲੌਜਿਕ ਵੈਸੇ ਵੀ ਇਰੈਲੇਵੈਂਟ ਹੈ, ਕਿਉਂਕਿ ਬਾਂਦਰਾਂ ਦੀ ਜਿਹੜੀ ਨਸਲ ਸੁਧਰੀ ਸੀ ਉਹ ਤਾਂ ਸੁਧਰ ਚੁੱਕੀ ਹੈ, ਉਹਨਾਂ 'ਚ ਹੋਰ ਸੁਧਰਨ ਦੀ ਕੋਈ ਗੁੰਜਾਇਸ਼ ਹੀ ਨਹੀਂ ਸੀ। ਮਤਲਬ ਕਿ ਜਿਹੜੀ ਇੱਕ ਨਸਲ ਸੀ ਉਹ ਤਾਂ ਪੂਰੀ ਸੁਧਰ ਗਈ, ਪਰ ਜਿਹੜੇ ਇਹ ਨਸਲਾਂ ਸੀ ਇਹਨਾਂ 'ਚ ਸੁਧਾਰ ਨਹੀਂ ਹੋਇਆ। ਔਰ ਅਜਿਹਾ ਵੀ ਨਹੀਂ ਸੀ ਕਿ ਮਨੁੱਖ ਬਾਂਦਰ ਦੀ ਨਸਲ ਦੇ ਵਿੱਚੋਂ ਹੀ ਸੀ, ਇਹ ਨਸਲ ਬੇਸ਼ੱਕ ਬਾਂਦਰਾਂ ਦੀ ਨਸਲਾਂ ਦੇ ਵਿੱਚੋਂ ਮਿਲਦੀ ਸੀ। ਜਿਵੇਂ ਆਪਾਂ ਦੇਖਦੇ ਹਾਂ ਵੀ ਜਿਹੜੀ ਮਗਰਮੱਛ ਆ ਉਹ ਇੱਕ ਤਰ੍ਹਾਂ ਦੀ ਵੱਡੀ ਛਿਪਕਲੀ ਹੈ, ਹੁਣ ਆਪਾਂ ਇਹ ਕਹੀਏ ਵੀ ਜਿਹੜੀ ਛਿਪਕਲੀ ਆ ਉਹ ਮਗਰਮੱਛ ਕਿਉਂ ਨਹੀਂ ਬਣ ਸਕਦੀ? ਜਾਂ ਮਗਰਮੱਛ ਨੂੰ ਕਹੀਏ ਵੀ ਉਹ ਛਿਪਕਲੀ ਦੀ ਕਿਸਮ ਦੇ ਵਿੱਚੋਂ ਤਾਂ ਹੈ, ਪਰ ਕੀ ਉਹ ਉਸੇ ਆਕਾਰ ਦੇ ਵਿੱਚੋਂ ਛੋਟੇ ਆਕਾਰ 'ਚ ਕਿਉਂ ਨਹੀਂ ਹੋ ਸਕਦਾ? ਇਸ ਤਰ੍ਹਾਂ ਨਹੀਂ ਹੁੰਦਾ। ਦੂਸਰੀ ਵੱਡੀ ਗੱਲ ਇਹ ਵੀ ਹੈ ਕਿ ਜਿਹੜੀ ਨਸਲ ਸੁਧਰ ਚੁੱਕੀ ਆ ਉਸ ਦੇ ਅੰਦਰ ਵੀ ਸਾਨੂੰ ਇਹ ਲੱਛਣ ਦੇਖਣ ਨੂੰ ਮਿਲ ਜਾਂਦੇ ਨੇ ਹਾਲੇ ਵੀ, ਜਿਸ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਜਿਹੜਾ ਮਨੁੱਖ ਹੈ ਉਹ ਆਪਣੇ ਪੁਰਾਣੇ ਬਾਂਦਰਾਂ ਦੇ ਜਿਹੜੇ ਮਨੁੱਖ ਦੇ ਜਿਹੜੇ ਪੂਰਵਜ ਸੀ ਜਾਂ ਬਾਂਦਰ ਸੀ ਜਾਂ ਇਹਨਾਂ ਨਾਲ ਮਿਲਦੀ ਜੁਲਦੀ ਨਸਲ ਦੇ ਉਹ ਲੋਕ ਸੀ। ਔਰ ਇਹ ਵੀ ਨਹੀਂ ਸੀ ਕਿ ਇਕੱਲਾ ਮਨੁੱਖ 'ਚ ਹੀ ਸੁਧਾਰ ਆਇਆ, ਬਾਕੀ ਨਸਲਾਂ 'ਚ ਕਿਉਂ ਨਹੀਂ ਸੁਧਾਰ ਆਇਆ। ਬਹੁਤ ਨਸਲਾਂ ਪਹਿਲਾਂ ਹੈਗੀਆਂ ਸੀ, ਜਿਵੇਂ ਨੀਂਡਰਥਿਆਲ ਸੀ, ਉਹ ਮਨੁੱਖ ਵਰਗਾ ਸੀ, ਉਹ ਲੱਗਦਾ ਵੀ ਸੀ ਮਤਲਬ ਕਿ ਮਨੁੱਖ ਦੇ ਕਿਸਮਾਂ ਤੇ, ਮਤਲਬ ਕਿ ਲੱਗਦਾ ਹੀ ਮਨੁੱਖ ਸੀ ਬਿਲਕੁਲ ਹੀ। ਜੇ ਪੁਰਾਣੇ ਮਨੁੱਖ ਨੂੰ ਆਪਾਂ ਦੇਖੀਏ ਤਾਂ ਉਹਦੇ ਨਾਲ ਉਹਦੇ ਵਰਗਾ ਹੀ ਸੀ, ਈਵਨ ਕਿ ਤਾਕਤਵਰ ਵੀ ਸੀ ਮਨੁੱਖ ਨਾਲੋਂ, ਪਰ ਮਨੁੱਖ ਜ਼ਿਆਦਾ ਦਿਮਾਗੀ ਹੋਣ ਕਰਕੇ ਉਹ ਜਿਹੜਾ ਨੀਂਡਰਥਿਆਲ ਆ ਉਸ ਸਮੇਂ ਉਹ ਜਦੋਂ ਮਨੁੱਖ ਵਿਕਸਿਤ ਹੋਇਆ ਸੀ ਉਸ ਤੋਂ ਬਾਅਦ ਉਹਨੇ ਦੋ ਵੱਡੀਆਂ ਖੋਜਾਂ ਕੱਢੀਆਂ। ਸਭ ਤੋਂ ਪਹਿਲੀ ਖੋਜ ਤਾਂ ਕਿ ਉਹਨੇ ਅੱਗ ਦੀ ਖੋਜ ਕੀਤੀ। ਅੱਗ ਦੀ ਖੋਜ ਉਹਨੇ ਕੀਤੀ ਜਾਂ ਨਹੀਂ ਕੀਤੀ, ਜਾਂ ਸੁਭਾਵਿਕ ਹੀ ਪੱਥਰ ਨਾਲ ਪੱਥਰ ਉਹਨੇ ਮਾਰਿਆ ਤੇ ਅੱਗ ਆਪਣੇ ਆਪ ਜਲਣ ਲੱਗੀ, ਉਹਨੇ ਵੇਖਿਆ, ਨਕਲ ਕੀਤੀ, ਤਾਂ ਉਹ ਹੋ ਸਕਦਾ ਉਹ ਇਸ ਤਰ੍ਹਾਂ ਸਿੱਖਿਆ ਹੋਵੇ, ਜਾਂ ਹੋ ਸਕਦਾ ਕਿ ਉਹਨੇ ਪੱਥਰ ਨਾਲ ਪੱਥਰ ਖੁਦ ਜਾਣਬੁੱਝ ਕੇ ਮਾਰਿਆ ਹੋਵੇ। ਪਰ ਜਿਸ ਤਰੀਕੇ ਨਾਲ ਵੀ ਹੋਇਆ, ਅੱਗ ਦੀ ਖੋਜ ਮਨੁੱਖ ਨੇ ਜਦੋਂ ਕਰ ਲਈ, ਪੱਥਰ ਨਾਲ ਪੱਥਰ ਮਾਰ ਕੇ ਜਦੋਂ ਅੱਗ ਮਚਾਉਣਾ ਜਦੋਂ ਮਨੁੱਖ ਸਿੱਖ ਗਿਆ, ਤਾਂ ਉਸ ਤੋਂ ਬਾਅਦ ਉਹਦੇ ਲਈ ਇਹ ਬਹੁਤ ਲਾਭਕਾਰੀ ਸਿੱਧ ਹੋਈ। ਕਿਉਂਕਿ ਪਹਿਲਾਂ ਤਾਂ ਮਨੁੱਖ ਜਦੋਂ ਜਿਹੜਾ ਮਾਸ ਸੀ ਉਹ ਕੱਚਾ ਖਾਂਦਾ ਸੀ, ਉਹ ਆਪਣਾ ਮਾਸ ਪਕਾ ਕੇ ਖਾਣ ਲੱਗੇ। ਇੱਕ ਤਾਂ ਇਹਦੇ ਨਾਲ ਇਹ ਫਾਇਦਾ ਹੋਇਆ। ਦੂਸਰਾ ਇਹ ਫਾਇਦਾ ਹੋਇਆ ਕਿ ਮਨੁੱਖ ਅੱਗ ਦੇ ਜ਼ਰੀਏ ਆਪਣੇ ਆਪ ਨੂੰ ਬਚਾਉਣ ਲੱਗ ਪਿਆ, ਇੱਕ ਤਾਂ ਜੰਗਲੀ ਜਾਨਵਰਾਂ ਤੋਂ ਔਰ ਦੂਸਰਾ ਠੰਡ ਤੋਂ। ਇਸ ਤਰੀਕੇ ਨਾਲ ਇਹ ਅੱਗ ਦੀ ਜਿਹੜੀ ਖੋਜ ਆ ਬਹੁਤ ਬੁਨਿਆਦੀ ਖੋਜ ਸੀ, ਮਨੁੱਖ ਦੇ ਲਈ ਬਹੁਤ ਹੀ ਵਰਦਾਨ ਦੇ ਰੂਪ 'ਚ ਆਪਾਂ ਕਹਿ ਸਕਦੇ ਹਾਂ ਕਿ ਇੰਨੀ ਜ਼ਿਆਦਾ ਸਹਾਈ ਸਿੱਧ ਹੋਈ। ਔਰ ਦੋਸਤੋ, ਦੂਸਰੀ ਵੱਡੀ ਖੋਜ ਮਨੁੱਖ ਦੀ ਇਹ ਸੀ ਕਿ ਜਦੋਂ ਇੱਕ ਮਨੁੱਖ ਨੇ ਪਹੀਏ ਦੀ ਖੋਜ ਕੱਢੀ, ਦਰਖਤਾਂ ਨੂੰ ਜਦੋਂ ਉਹਨੇ ਪੋਰੇ ਨੂੰ ਚੀਰਿਆ, ਦਰਖਤਾਂ ਦੇ ਪੋਰੇ ਨੂੰ ਚੀਰ ਕੇ ਉਹਨੇ ਉਹਨੂੰ ਗੋਲਾਕਾਰ ਰੂਪ 'ਚ ਜਦੋਂ ਚੀਰਿਆ ਨਾ, ਵੈਸੇ ਵੀ ਜਿਹੜੇ ਦਰਖਤਾਂ ਦੇ ਜਿਹੜੇ ਪੋਰੇ ਹੁੰਦੇ ਨੇ ਉਹ ਗੋਲਾਕਾਰ ਹੀ ਹੁੰਦੇ ਨੇ, ਪੋਰੇ ਨੂੰ ਗੋਲਾਕਾਰ ਰੂਪ 'ਚ ਚੀਰਿਆ। ਇਸ ਤੋਂ ਬਾਅਦ ਕੀ ਹੋਇਆ ਕਿ ਉਹਨੇ ਇੱਕ ਲੱਕੜਾਂ ਦੀ ਫੱਟੀ ਨੂੰ ਜੜ ਕੇ ਇੱਕ ਛੋਟੀ ਜਿਹੀ ਰੇਹੜੀ ਤਿਆਰ ਕੀਤੀ, ਜਿਹਨੂੰ ਮਨੁੱਖ ਆਪ ਹੀ ਸਬਜ਼ੀਆਂ ਜਾਂ ਜਾਨਵਰਾਂ ਦਾ ਕੱਚਾ ਮਾਸ ਜਾਂ ਉਸ ਜ਼ਮਾਨੇ ਵਿੱਚ ਜਿਹੜੀਆਂ ਚੀਜ਼ਾਂ ਸੀ ਉਹਨੂੰ ਢੋਣ ਦੇ ਲਈ ਵਰਤਣਾ ਉਹਨੇ ਸ਼ੁਰੂ ਕੀਤਾ। ਤਾਂ ਜਦੋਂ ਪਹੀਏ ਦੀ ਖੋਜ ਹੋਈ ਤਾਂ ਇਹਦੇ ਨਾਲ ਵੀ ਮਨੁੱਖ ਦੀ ਜਿਹੜੀ ਡਿਵੈਲਪਮੈਂਟ ਆ ਉਹਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। ਦੋਸਤੋ, ਇੱਕ ਛੋਟੀ ਜਿਹੀ ਵੀਡੀਓ ਸੀ ਇਹ ਸਮਝਾਉਣ ਵਾਸਤੇ ਕਿ ਮਨੁੱਖ ਕਿਸ ਤਰੀਕੇ ਨਾਲ ਵਿਕਸਿਤ ਹੋਇਆ। ਇਸੇ ਕਿਸਮ ਦੀਆਂ ਹੋਰ ਵੀਡੀਓਜ਼ ਤੁਹਾਨੂੰ ਇਸ ਚੈਨਲ ਤੇ ਮਿਲਦੀਆਂ ਰਹਿਣਗੀਆਂ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਆ ਤਾਂ ਚੈਨਲ ਦੀ ਸਬਸਕ੍ਰਿਪਸ਼ਨ ਨੂੰ ਕੰਸੀਡਰ ਕਰੋ। ਧੰਨਵਾਦ।